ਸੋ ਐਸਾ ਹਰਿ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਊਪਰ ਹੁਕਮ ਚਲਾਏ, ਜੋ ਸਭਨਾ ਊਪਰ ਹੁਕਮ ਚਲਾਏ, ਸੋ ਐਸਾ ਹਰਿ ਨਾਮ। ਸੋ ਐਸਾ ਹਰਿ ਨਾਮ ਜਪੀਐ ਮਨ ਮੇਰੇ। ਸੋ ਐਸਾ ਹਰਿ ਨਾਮ ਜਪੀਐ ਮਨ ਮੇਰੇ, ਜੋ ਅੰਤੀ ਔਸਰ ਲਏ ਛਡਾਏ, ਜੋ ਅੰਤੀ ਔਸਰ ਲਏ ਛਡਾਏ, ਸੋ ਐਸਾ ਹਰਿ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਊਪਰ ਹੁਕਮ ਚਲਾਏ, ਜੋ ਸਭਨਾ ਊਪਰ ਹੁਕਮ ਚਲਾਏ, ਸੋ ਐਸਾ ਹਰਿ ਨਾਮ। ਸੋ ਐਸਾ ਹਰਿ ਨਾਮ ਜਪੀਐ ਮਨ ਮੇਰੇ। ਸੋ ਐਸਾ ਹਰਿ ਨਾਮ ਜਪੀਐ ਮਨ ਮੇਰੇ। ਸੋ ਐਸਾ ਹਰਿ ਨਾਮ ਜਪੀਐ ਮਨ ਜੋ ਮਨ ਕੀ ਤ੍ਰਿਸ਼ਨਾ ਸਭ ਭੁਖ ਗਵਾਈ। ਸੋ ਐਸਾ ਹਰਿ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁਖ ਗਵਾਈ। ਜੋ ਮਨ ਕੀ ਤ੍ਰਿਸ਼ਨਾ ਸਭ ਭੁਖ ਗਵਾਈ। ਸੋ ਐਸਾ ਹਰਿ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਊਪਰ ਹੁਕਮ ਚਲਾਏ, ਜੋ ਸਭਨਾ ਊਪਰ ਹੁਕਮ ਚਲਾਏ। ਸੋ ਐਸਾ ਹਰਿ ਨਾਮ। ਸੋ ਗੁਰਮੁਖ ਨਾਮ ਜਪਿਆ ਵਡ ਭਾਗੀ।
ਸੋ ਗੁਰਮੁਖ ਨਾਮ ਜਪਿਆ ਵਡ ਭਾਗੀ। ਸੋ ਗੁਰਮੁਖ ਨਾਮ, ਗੁਰਮੁਖ ਨਾਮ ਜਪਿਆ ਵਡ ਭਾਗੀ।
ਸੋ ਗੁਰਮੁਖ ਨਾਮ ਜਪਿਆ ਵਡ ਭਾਗੀ, ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਸੋ ਐਸਾ ਹਰਿ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉਪਰ ਹੁਕਮ ਚਲਾਏ, ਜੋ ਸਭਨਾ ਉਪਰ ਹੁਕਮ ਚਲਾਏ, ਸੋ ਐਸਾ ਹਰ ਨਾਮ। ਨਾਨਕ ਨਾਮ ਹਰਾ ਸਭਨਾ ਤੇ ਵੱਡਾ।
ਨਾਮ ਦੀ ਵਡਿਆਈ, ਨਾਮ ਦੀ ਬਰਕਤ, ਨਾਮ ਦੀ ਮਹਿਮਾ ਸਤਿਗੁਰੂ ਪਾਵਨ ਬਚਨਾਂ ਦੇ ਰਾਹੀਂ ਸਾਡੇ ਮਨੁੱਖੀ ਮਨਾਂ ਨੂੰ ਉਪਦੇਸ਼ ਰੂਪੀ ਸਤਿਗੁਰਾਂ ਦਾ ਇਹ ਪਾਵਨ ਜਿਹੜੇ ਬਚਨ ਹਨ, ਇਹ ਜੀਵਨ ਦਾ ਜਿਹੜਾ ਮਨੋਰਥ ਹੈ, ਮਨੁੱਖਾ ਜੀਵਨ ਦਾ ਲਕਸ਼ ਕੀ ਹੈ ਔਰ ਇਹ ਕਿਸੇ ਤਰ੍ਹਾਂ, ਕਿਸ ਵਿਧੀ ਦੁਆਰਾ, ਕਿਸ ਸਾਧਨ ਦੁਆਰਾ ਭਵਜਲ ਤੋਂ ਮਨੁੱਖ ਪਾਰ ਹੋ ਸਕਦਾ ਹੈ, ਸਤਿਗੁਰੂ ਸਾਡੇ ਸਾਹਮਣੇ ਇਹਨਾਂ ਪਾਵਨ ਬਚਨਾਂ ਰਾਹੀਂ ਸਾਨੂੰ ਸਮਝਾਉਣਾ ਕਰ ਰਹੇ ਹਨ। ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਇੱਕੋ ਹੀ ਅਕਾਲ ਪੁਰਖ ਸੱਚੇ ਪਾਤਸ਼ਾਹ, ਇੱਕੋ ਹੀ ਸ੍ਰਿਸ਼ਟੀ ਦਾ ਕਰਤਾ ਹੈ, ਪੂਰੀ ਕਾਇਨਾਤ ਤੇ ਉਹਦਾ ਹੁਕਮ ਵਰਤਦਾ ਹੈ। ਇਸ ਹੀ ਪਾਵਨ ਬਚਨਾਂ ਦੇ ਅੰਦਰ ਜਿੱਥੇ ਅੰਤੀ ਔਸਰ ਛਡਵਾਉਣ ਦੀ ਗੱਲ ਹੈ, ਉੱਥੇ ਮਨ ਦੀ ਤ੍ਰਿਸ਼ਨਾ ਨੂੰ ਬੁਝਾਉਣ ਦਾ ਵੀ ਬਚਨ ਆਇਆ ਹੈ। ਇਸ ਸੰਸਾਰ ਤੇ ਹੁਕਮ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ ਵਰਤਦਾ ਹੈ, ਪਰ ਮਨੁੱਖ ਦੀ ਜਦੋਂ ਸੋਚ ਵਿੱਚ ਆਪਣੀ ਚਤੁਰਾਈ ਤੇ ਸਿਆਣਪ ਵੱਧ ਜਾਵੇ ਤੇ ਫਿਰ ਉਹ ਗੁਰੂ ਦੀ ਭੈ ਭਾਵਨੀ ਤੋਂ ਬਾਹਰਾ ਮਨੁੱਖ ਐਵੇਂ ਸੋਚਦਾ, ਸ਼ਾਇਦ ਮੇਰੇ ਕੀਤਿਆਂ ਇਸ ਸੰਸਾਰ ਤੇ ਕੁਝ ਹੋ ਰਿਹਾ ਹੈ, ਸ਼ਾਇਦ ਜੋ ਮੈਨੂੰ ਮਿਲਿਆ ਹੈ, ਸ਼ਾਇਦ ਇਹ ਮੇਰੀ ਮਿਹਨਤ ਦੀ ਪ੍ਰਾਪਤੀ ਹੈ।
ਤੇ ਮਨੁੱਖ ਕਿਤੇ ਨਾ ਕਿਤੇ ਉਸ ਵੱਡੇ ਦੀ ਵਡਿਆਈ ਨੂੰ ਛੱਡ ਕੇ ਉਹਦੇ ਹੁਕਮ ਵਿੱਚ ਰਹਿ ਕੇ ਸੁੱਖ ਮਾਣਨ ਦੀ ਬਜਾਏ ਹਉਮੈ ਦਾ ਸ਼ਿਕਾਰ ਵੀ ਹੋ ਜਾਂਦਾ ਹੈ। ਪਰ ਗੁਰੂ ਦੇ ਪਿਆਰੇ, ਗੁਰੂ ਦੇ ਭੈ ਵਿੱਚ ਰਹਿਣ ਵਾਲੇ ਐਸੇ ਬਚਨਾਂ ਨੂੰ ਅੰਦਰ ਵਸਾਈ ਬੈਠੇ ਹਨ, ਜਿਨ੍ਹਾਂ ਨੂੰ ਇਹ ਸਮਝ ਆ ਜਾਂਦੀ ਹੈ ਮਨ ਕਰਕੇ ਕਿ ਇਹ ਪੂਰਾ ਬ੍ਰਹਿਮੰਡ ਉਹਦੇ ਹੁਕਮ ਵਿੱਚ ਹੈ, ਤਾਂ ਉਹਨਾਂ ਦੇ ਅੰਦਰੋਂ ਫਿਰ ਇਹ ਭਾਵਕ ਬੋਲ ਨਿਕਲਦੇ ਨੇ, ਕਰਨ ਹਾਰ ਜੋ ਕਰ ਰਿਆ ਸਾਈ ਵਡਿਆਈ, ਗੁਰ ਪੂਰੇ ਉਪਦੇਸਿਆ ਸੁਖ ਖਸਮ ਰਜਾਈ। ਉਹ ਇੱਕ ਇੱਕ ਕਦਮ ਆਪਣੇ ਮਾਲਕ ਦੇ ਭੈ ਵਿੱਚ ਪੁੱਟਦੇ ਨੇ, ਆਪਣੀ ਮੱਤ ਨੂੰ ਤਿਆਗ ਕੇ ਗੁਰੂ ਚਰਨਾਂ ਵਿੱਚ ਢਹਿ ਪੈਂਦੇ ਨੇ ਤੇ ਐਸੇ ਗੁਰਮੁਖ ਪਿਆਰਿਆਂ ਦਾ ਜੀਵਨ ਜਿਹੜਾ ਹੈ ਦੈਵੀ ਗੁਣਾਂ ਨਾਲ ਭਰਪੂਰ ਹੋ ਜਾਂਦਾ ਹੈ। ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਜਿਨ੍ਹਾਂ ਦੀ ਯਾਦ ਅੰਦਰ ਅਸੀਂ ਜੁੜ ਬੈਠੇ ਹਾਂ, ਉਹ ਮਾਲਕ ਦੇ ਬਖਸ਼ਿਸ਼ ਦੇ ਪਾਤਰ ਸਨ, ਘਣੇਰੀ ਨਦਰ ਦੇ ਪਾਤਰ ਸਨ। ਅਧਿਆਤਮ ਨੂੰ ਮੰਨਣ ਵਾਲੇ ਪੁਰਸ਼ ਸਨ। ਆਪਣੇ ਜੀਵਨ ਨੂੰ ਗੁਰੂ ਦੀ ਬਖਸ਼ਿਸ਼ ਦੁਆਰਾ ਗੁਰੂ ਲੇਖੇ ਲਾਉਣ ਵਾਲੇ ਸਨ। ਜਦੋਂ ਮਾਲਕ ਦੀ ਕਿਸੇ ਤੇ ਬਹੁਤ ਘਣੇਰੀ ਕਿਰਪਾ ਹੁੰਦੀ ਹੈ, ਉਹਦੇ ਅੰਦਰ ਦੈਵੀ ਗੁਣਾਂ ਦਾ ਪ੍ਰਗਟ ਹੋਣਾ ਅਵੱਸ਼ ਹੈ। ਨਿਮਰਤਾ, ਹਲੀਮੀ, ਨਿਰਸਵਾਰਥ ਜੀਵਨ, ਪਰਉਪਕਾਰ, ਐਸੇ ਦੈਵੀ ਗੁਣ ਮਾਲਕ ਸਤਿਗੁਰੂ ਉਹਨਾਂ ਦੇ ਵਿੱਚ ਪੈਦਾ ਕਰਦੇ ਹਨ, ਜਿਨ੍ਹਾਂ ਗੁਣਾਂ ਦੀ ਬਦੌਲਤ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਕਰਕੇ ਜਾਂਦੇ ਹਨ। ਐਸਾ ਸੁਚੱਜਾ ਜੀਵਨ ਸਤਿਗੁਰੂ ਉਹਨਾਂ ਨੂੰ ਬਖਸ਼ਿਸ਼ ਕਰਦੇ ਹਨ। ਸੋ ਗੁਰਮੁਖ ਪਿਆਰਿਆਂ ਨੇ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ, ਜਿਨ੍ਹਾਂ ਤੇ ਮਾਲਕ ਦੀ ਬਖਸ਼ਿਸ਼ ਹੈ, ਗੁਰੂ ਚਰਨਾਂ ਦੇ ਭੌਰੇ ਹਨ, ਸੇਵਾ ਭਾਵ ਰੱਖਣ ਵਾਲੇ ਪੁਰਸ਼ ਸਨ। ਉਹ ਆਪਣੇ ਪਿਤਾ ਜੀ ਦੀ ਯਾਦ ਅੰਦਰ ਇਹ ਮਾਲਕ ਦੀ ਵਡਿਆਈ ਕੀਰਤੀ ਸਤਿਗੁਰੂ ਨੇ ਬਹੁਤ ਸੁੰਦਰ ਮਰਜ਼ਾਦਾ ਸਾਨੂੰ ਬਖਸ਼ਿਸ਼ ਕੀਤੀ ਹੈ।
ਜਦੋਂ ਅਸੀਂ ਪ੍ਰਾਣੀ ਦੇ ਅਕਾਲ ਚਲਾਣਾ ਕਰਨ ਪਿੱਛੋਂ ਸਤਿਗੁਰਾਂ ਦੀ ਰੱਬੀ ਬਾਣੀ ਦੀ ਟੇਕ ਲੈਂਦੇ ਹਾਂ, ਖਾਸ ਕਰਕੇ ਵੈਰਾਗਮਈ ਬਾਣੀ ਦੇ ਸ਼ਬਦਾਂ ਚੋਂ ਚੋਣ ਕਰਕੇ ਪੜ੍ਹਦੇ ਸੁਣਦੇ ਹਾਂ, ਜਿੱਥੇ ਅਸੀਂ ਉਸ ਜੀਵ ਵਾਸਤੇ ਅਰਦਾਸ ਕਰਦੇ ਹਾਂ ਭੁੱਲਾਂ ਚੁੱਕਾਂ ਦੀ, ਉੱਥੇ ਐਸੇ ਸ਼ਬਦ ਸਾਡੇ ਅੰਦਰ ਸਵੈ ਪੜਚੋਲ ਕਰਨ ਨੂੰ ਪ੍ਰੇਰਦੇ ਹਨ, ਕਿਉਂਕਿ ਜੀਵਨ ਸਭ ਦਾ ਸੀਮਤ ਹੈ, ਸਵਾਸਾਂ ਦੀ ਪੂੰਜੀ ਸੀਮਤ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੇ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਨਿਰੰਤਰ ਇਹ ਵਰਤਾਰਾ ਹੋ ਰਿਹਾ ਹੈ। ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ, ਉਹ ਨਿਤ ਨਿਤ ਨਹੀਂ ਮਰਦੇ, ਉਹ ਗੁਰੂ ਚਰਨਾਂ ਵਿੱਚ ਮਨ ਕਰਕੇ ਮਰ ਜਾਂਦੇ ਹਨ ਔਰ ਜਾਣਦੇ ਹਨ ਇਹਨਾਂ ਸਵਾਸਾਂ ਦੀ ਕੀਮਤ ਕੀ ਹੈ ਔਰ ਇਸ ਕੀਮਤੀ ਸਵਾਸਾਂ ਨਾਲ ਸੱਚ ਦਾ ਵਣਜ ਵਿਹਾਗਦੇ ਹਨ। ਛਾ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਜਿੱਥੇ ਅਸੀਂ ਆਪਣੇ ਪਰਿਵਾਰ ਨੂੰ ਪਾਲਣਾ ਹੈ, ਆਪਣੇ ਤਨ ਦਾ ਨਿਰਵਾਹ ਕਰਨਾ ਹੈ, ਕਿਰਤ ਬਿਰਤ ਕਰਨੀ ਹੈ, ਉਹ ਇਸ ਤੋਂ ਉੱਪਰ ਉੱਠ ਕੇ ਵੱਧ ਤੋਂ ਵੱਧ ਸਮਾਂ ਗੁਰੂ ਚਰਨਾਂ ਵਿੱਚ, ਮਾਲਕ ਦੀ ਬੰਦਗੀ ਵਿੱਚ, ਔਰ ਬੰਦਗੀ ਦੇ ਦੁਆਰਾ ਜਦੋਂ ਚਿੱਤ ਨਿਰੰਕਾਰ ਨਾਲ ਇੱਕਮਿਕ ਹੁੰਦਾ ਹੈ, ਉਹਨਾਂ ਦੇ ਅੰਦਰ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸੇਵਾ ਬਣ ਜਾਂਦਾ ਹੈ ਔਰ ਐਸੇ ਸੰਤੁਸ਼ਟ ਤੇ ਸੰਤੋਖੀ ਪੁਰਸ਼ ਹੋ ਨਿਬੜਦੇ ਹਨ। ਉਹਨਾਂ ਦੇ ਅੰਦਰ ਵਰਗਾ ਟਿਕਾਓ ਕਿਸੇ ਦੁਨਿਆਵੀ ਬਿਰਤੀ ਵਾਲੇ ਮਨੁੱਖ ਕੋਲ ਕਦੇ ਨਹੀਂ ਹੁੰਦਾ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਔਰ ਯਾਦ ਰੱਖਿਓ, ਦੁਨੀਆ ਦੀ ਕੋਈ ਵਸਤੂ ਐਸੀ ਨਹੀਂ ਬਣੀ, ਐਸਾ ਪਦਾਰਥ ਨਹੀਂ ਬਣਿਆ ਜਿਹੜਾ ਮਨੁੱਖ ਦੀ ਪ੍ਰਾਪਤੀ ਚ ਹੋ ਜਾਵੇ ਤੇ ਉਹ ਤ੍ਰਿਸ਼ਨਾ ਨੂੰ ਮੁਕਾ ਦੇਵੇ। ਤ੍ਰਿਸ਼ਨਾ ਹੋਰ ਦੀ ਹੋਰ ਵਧਦੀ ਹੈ। ਇੱਕੋ ਹੀ ਇੱਕ ਸੌਦਾ ਹੈ ਨਾਮ ਦਾ, ਜਿਹਨੂੰ ਗੁਰੂ ਚਰਨਾਂ ਦਾ ਆਸਰਾ ਮਿਲ ਜਾਵੇ, ਜਿਹਦੇ ਅੰਦਰ ਸਤਿਗੁਰੂ ਦਾ ਭੈ ਵਰਤ ਜਾਵੇ, ਪ੍ਰਤੀਤ ਆ ਜਾਵੇ, ਉਹ ਆਪਣੇ ਮਾਲਕ ਦੇ ਦਿੱਤੇ ਹੋਏ ਜੀਵਨ ਨੂੰ ਉਸ ਸਾਹਿਬ ਦੇ ਲੇਖੇ ਲਾਉਣ ਦਾ ਚਾਅ ਰੱਖਦਾ ਹੈ। ਉਹਦੀ ਮੰਜ਼ਿਲ ਕੁਝ ਹੋਰ ਹੋ ਜਾਂਦੀ। ਦੂਸਰੇ ਪਾਸੇ ਦੁਨੀਆ ਦੇ ਜਿਹੜੇ ਮਨੁੱਖ ਹਨ, ਜਿੰਨੀ ਮਰਜ਼ੀ ਵਧੀਕ ਉਮਰ ਹੋਵੇ, ਉਹਨਾਂ ਨੂੰ ਧਨ ਸੰਪਦਾ ਦੀ ਹੋੜ ਹੋਰ ਵਧਦੀ ਹੈ। ਇਹ ਮਨੁੱਖੀ ਸੁਭਾਅ ਹੈ। ਇਹਨੂੰ ਜੇ ਕੋਈ ਥੰਮ ਸਕਦਾ ਹੈ ਤਾਂ ਗੁਰੂ ਕਾ ਸ਼ਬਦ ਹੈ। ਸੋ ਸੇਵਕ ਪਰਿਵਾਰ ਤੇ ਸਤਿਗੁਰਾਂ ਦੀ ਬਖਸ਼ਿਸ਼ ਹੈ, ਜਿੱਥੇ ਸਤਿਗੁਰਾਂ ਨੇ ਸੋਹਣੀ ਕਿਰਤ ਬਿਰਤ ਬਖਸ਼ੀ ਹੈ, ਗੁਣ ਬਖਸ਼ਿਆ ਹੈ, ਪਦਵੀ ਬਖਸ਼ੀ ਹੈ, ਉੱਥੇ ਉਸ ਕਿੱਤੇ ਵਿੱਚ ਵੀ ਕਿਤੇ ਨਾ ਕਿਤੇ ਸੇਵਾ ਦਾ ਬੀਜ ਹੈ। ਇਹ ਸੰਸਕਾਰਾਂ ਵਿੱਚੋਂ ਮਿਲਦਾ ਹੈ, ਸਤਿਗੁਰ ਦੀ ਰਹਿਮਤ ਹੈ। ਸਤਿਗੁਰੂ ਬਖਸ਼ਿਸ਼ ਕਰਨ ਸਾਨੂੰ ਸਾਰਿਆਂ ਨੂੰ, ਜਿੱਥੇ ਜਿੱਥੇ ਵੀ ਸਤਿਗੁਰ ਨੇ ਸਾਨੂੰ ਲਾਇਆ ਹੈ, ਉਸ ਉਸ ਕੰਮ ਵਿੱਚ ਸਾਡੀ ਇਮਾਨਦਾਰੀ, ਪਰਉਪਕਾਰ ਦੀ ਸੋਚ ਹੋ ਜਾਵੇ ਤੇ ਸਾਡਾ ਸਮਾਜ ਬਹੁਤ ਹੀ ਸੌਖਾ ਹੋ ਸਕਦਾ ਹੈ। ਸਾਹਿਬ ਬਖਸ਼ਿਸ਼ ਕਰਨ ਸਾਨੂੰ ਸਾਰਿਆਂ ਨੂੰ ਐਸਾ ਜੀਵਨ ਬਖਸ਼ਿਸ਼ ਕਰਨ। ਸਤਿਗੁਰੂ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ, ਸੇਵਕ ਪਰਿਵਾਰ ਦੇ ਸਿਰ ਤੇ ਇਸੇ ਤਰ੍ਹਾਂ ਹੋਰ ਮਿਹਰ ਭਰਿਆ ਹੱਥ ਰੱਖਣ, ਦਰ ਘਰ ਦਾ ਹੋਰ ਵਧੀਕ ਪਿਆਰ ਬਖਸ਼ਣ, ਸਾਨੂੰ ਸਾਰਿਆਂ ਨੂੰ ਸਤਿਗੁਰੂ ਨਿਵਾਜਣ। ਆਓ ਸਤਿਗੁਰ ਦੇ ਚਰਨਾਂ ਨਾਲ ਜੁੜੇ ਰਹੀਏ।
ਨਾਨਕ ਨਾਮ ਅਰਾਧ ਸਭਨਾ ਤੇ ਵੱਡਾ। ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭਨਾ ਮੈਂ ਅੱਗੇ ਆਣ ਨਿਵਾਏ, ਸਭਨਾ ਮੈਂ ਅੱਗੇ ਆਣ ਨਿਵਾਏ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉਪਰ ਹੁਕਮ ਚਲਾਏ,
ਜੋ ਸਭਨਾ ਉਪਰ ਹੁਕਮ
ਚਲਾਏ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ,
ਜੋ ਸਭਨਾ ਉਪਰ ਹੁਕਮ ਚਲਾਏ, ਜੋ ਸਭਨਾ
ਉਪਰ ਹੁਕਮ ਚਲਾਏ, ਜੋ ਸਭਨਾ ਉਪਰ ਹੁਕਮ ਚਲਾਏ। ਵਾਹਿਗੁਰੂ।